Guru ravidass ji ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। Guru ravidass ji ਦੇ 40 ਸ਼ਬਦ 16 ਰਾਗਾਂ ਹੇਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਇਸ ਤੋਂ ਇਲਾਵਾ ਉਹਨਾਂ ਦੀ ਕਾਫੀ ਹੋਰ ਰਚਨਾ ਵੀ ਮਿਲਦੀ ਹੈ। ਉਹਨਾਂ ਦੀ ਰਚਨਾ ਰੱਬ, ਗੁਰੂ, ਬ੍ਰਹਿਮੰਡ ਅਤੇ ਕੁਦਰਤ ਨਾਲ ਪ੍ਰੇਮ ਦਾ ਸੁਨੇਹਾ ਦਿੰਦੀ ਹੋਈ ਮਨੁੱਖਤਾ ਦੀ ਭਲਾਈ ਤੇ ਜ਼ੋਰ ਦਿੰਦੀ ਹੈ। ਉਹਨਾਂ ਦੀ ਰਚਨਾ ਦਾ ਭਗਤੀ ਵਿਚਾਰਧਾਰਾ ਉੱਤੇ ਵੀ ਡੂੰਘਾ ਪ੍ਰਭਾਵ ਪਿਆ ਹੈ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੈ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਜਿਸ ਦਾ ਭਾਵ ਹੈ ਕਿ ਜੋ ਮਨੁੱਖ ਰੱਬ ਨਾਮ ਦਾ ਹੀਰਾ ਛੱਡ ਕੇ ਹੋਰ ਥਾਵਾਂ ਤੋਂ ਸੁੱਖਾਂ ਦੀ ਆਸ ਰੱਖਦਾ ਹੈ, ਉਸ ਮਨੁੱਖ ਨੂੰ ਸਿਰਫ ਦੁੱਖ ਹੀ ਮਿਲਦੇ ਹਨ। Guru ravidass ji ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੰਦਿਆਂ ਉਸ ਵੇਲੇ ਸਮਾਜ ਵਿੱਚ ਫੈਲੀਆਂ ਬੁਰਾਈਆਂ, ਊਚ ਨੀਚ, ਛੂਤ ਛਾਤ, ਪੇਖਾਂ, ਪਖੰਡਾਂ, ਨਾ ਬਰਾਬਰੀ ਦਾ ਜ਼ੋਰਦਾਰ ਖੰਡਨ ਕੀਤਾ। Guru ravidass ji ਦੁਆਰਾ ਰਚਿਤ ਬਾਣੀ ਦੇ 40 ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਪ੍ਰਭੂ ਭਗਤੀ ਦੇ ਨਾਲ ਨਾਲ ਜਿਨ੍ਹਾਂ ਭਗਤਾਂ ਨੇ ਸਮਾਜ ਸੁਧਾਰ ਦੇ ਵਿੱਚ ਵਡਮੁੱਲਾ ਯੋਗਦਾਨ ਪਾਇਆ ਹੈ, ਉਹਨਾਂ ਵਿੱਚੋਂ Guru ravidass ji ਦਾ ਅਹਿਮ ਸਥਾਨ ਹੈ। Guru ravidass ji ਦਾ ਜਨਮ 1377 1378 ਚੌਥਵੀਂ ਸਦੀ ਵਿੱਚ ਪਿਤਾ ਸੰਤੋਖ ਦਾਸ ਜੀ ਦੇ ਘਰ ਮਾਤਾ ਕੌਸ ਦੇਵੀ ਜੀ ਦੀ ਕੁੱਖੋਂ ਕਾਂਸੀ ਬਨਾਰਸ ਵਿਖੇ ਹੋਇਆ। ਉਹ ਇੱਕ ਸਮਾਜ ਸੁਧਾਰਕ, ਮਾਨਵਵਾਦੀ, ਧਾਰਮਿਕ ਮਨੁੱਖ, ਚਿੰਤਕ ਅਤੇ ਮਹਾਨ ਕਵੀ ਸਨ। Guru ravidass ji ਸੰਤ ਰਾਮਾਨੰਦ ਜੀ ਦੇ ਸ਼ਿਸ਼ ਅਤੇ ਭਗਤ ਕਬੀਰ ਜੀ ਦੇ ਸਮਕਾਲੀ ਸਨ। Guru ravidass ji ਨੂੰ ਭਗਤੀ ਕਰਨ ਕਰਕੇ ਜਾਤ ਅਭਿਮਾਨੀਆਂ ਵੱਲੋਂ ਇੱਕ ਵਾਰ ਸਾਰੇ ਪੰਡਤਾਂ ਨੇ ਇਕੱਠੇ ਹੋ ਕੇ Guru ravidass ji ਨੂੰ ਪਰਮਾਤਮਾ ਦੀ ਭਗਤੀ ਨੂੰ ਤਿਆਗਣ ਦਾ ਹੁਕਮ ਦਿੱਤਾ, ਪਰ Guru ravidass ji ਨੇ ਨਿਧੜਕ ਹੋ ਕੇ ਕਿਹਾ ਕਿ ਪਰਮਾਤਮਾ ਕਿਸੇ ਖਾਸ ਜਾਤ, ਵਰਣ ਜਾਂ ਮਜ਼ਹਬ ਦਾ ਨਹੀਂ, ਪਰਮਾਤਮਾ ਸਭ ਦਾ ਹੈ। Guru ravidass ji ਨੇ ਸਮਾਜ ਵਿੱਚ ਅਜਿਹੀਆਂ ਫੈਲੀਆਂ ਕੁਰੀਤੀਆਂ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕੀਤਾ ਅਤੇ ਇਸ ਭੇਦਭਾਵ ਨੂੰ ਤਾਰਕਿਕ ਅਤੇ ਦਲੀਲ ਭਰਪੂਰ ਢੰਗ ਨਾਲ ਖੰਡਿਤ ਕਰਦੇ ਹੋਏ ਕੇਵਲ ਪਰਮਾਤਮਾ ਦੀ ਭਗਤੀ ਨੂੰ ਹੀ ਉੱਚਾ ਦਰਜਾ ਦਿੱਤਾ। ਉਹਨਾਂ ਦਾ ਕਥਨ ਹੈ ਕਿ ਮਨੁੱਖ ਅੰਦਰ ਡਰ, ਚਿੰਤਾ, ਗਰੀਬੀ, ਦੁੱਖ, ਗਿਰਾਵਟ, ਦੁਵਿਧਾ ਜੋ ਮੱਧਕਾਲੀ ਸਮਾਜ ਦੀਆਂ ਸਮੱਸਿਆਵਾਂ ਸਨ, ਜਿਸ ਨਾਲ ਮਨੁੱਖ ਮਾਨਸਿਕ ਤੌਰ ਤੇ ਕਮਜ਼ੋਰ ਹੋ ਜਾਂਦਾ ਹੈ ਅਤੇ ਉਹ ਪਤਨ ਦੇ ਰਸਤੇ ਤੇ ਤੁਰ ਪੈਂਦਾ ਹੈ। ਪਰ ਇਸੇ ਸ਼ਬਦ ਵਿੱਚ ਉਹਨਾਂ ਨੇ ਅਜਿਹੀ ਸੂਚੀ ਵੀ ਦਿੱਤੀ ਹੈ ਜੋ ਮਨੁੱਖ ਨੂੰ ਵਿਕਾਸ ਦੇ ਰਸਤੇ ਤੇ ਪਾ ਕੇ ਖੁਸ਼ਹਾਲੀ ਤੇ ਆਨੰਦ ਦੇ ਰਾਹ ਵੱਲ ਲੈ ਜਾਂਦੇ ਹਨ। ਇਸ ਵਿੱਚ ਉਹ ਇੱਕ ਖੁਸ਼ਹਾਲ ਸਮਾਜ ਦੀ ਕਲਪਨਾ ਕਰਦੇ ਹਨ, ਇੱਕ ਅਜਿਹੇ ਸ਼ਹਿਰ ਦੀ ਤਸਵੀਰ ਪੇਸ਼ ਕਰਦੇ ਹਨ ਜਿੱਥੇ ਰੋਜੀ ਰੋਟੀ ਦਾ ਫਿਕਰ ਨਾ ਹੋਵੇ, ਨਾ ਖਰਾਜ ਭਰਨ ਦਾ ਡਰ ਹੋਵੇ, ਨਾ ਹਕੂਮਤ ਦਾ ਖੌਫ, ਜਿੱਥੇ ਕੋਈ ਰੋਕ ਟੋਕ ਨਾ ਹੋਵੇ। ਅੰਗ 345 ਤੇ ਦਰਜ ਆਪ ਜੀ ਦੀ ਬਾਣੀ ਦੇ ਸ਼ਬਦ ਵਿੱਚ ਉਹ ਇੱਕ ਅਕਾਲ ਪੁਰਖ ਦੀ ਨਗਰੀ ਬੇਗਮਪੁਰੇ ਦੇ ਆਨੰਦਮਈ ਸੁਹਿਜਤਾ ਦਾ ਅਲੌਕਿਕ ਅਤੇ ਨੂਰਾਨੀ ਪ੍ਰਕਾਸ਼ ਦਾ ਆਨੰਦ ਭਰਪੂਰ ਅਲੌਕਿਕ ਨਜ਼ਾਰਾ ਪੇਸ਼ ਕਰਦੇ ਹਨ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਨਾ ਜ਼ਵਾਲ।
Guru ravidass ji ਇੱਕ ਅਗਾਂਹ ਵਧੂ ਖਿਆਲੀ ਸਨ। Guru ravidass ji ਇੱਕ ਅਗਾਂਹ ਵਧੂ ਖਿਆਲਾਂ ਵਾਲੇ ਗੁਰੂ ਸਨ। ਉਹ ਮਰਨ ਤੋਂ ਬਾਅਦ ਮੁਕਤੀ ਦੀ ਨਹੀਂ ਬਲਕਿ ਜੀਵਨ ਮੁਕਤੀ ਦੀ ਗੱਲ ਕਰਦੇ ਸਨ, ਜੋ ਮੁਕਤੀ ਨਿੱਜੀ ਨਹੀਂ ਬਲਕਿ ਸਮੂਹਿਕ ਮੁਕਤੀ ਹੈ। ਸਾਰੇ ਸਮਾਜ ਦੇ ਕਲਿਆਣ ਦੀ, ਸਰਬੱਤ ਦੇ ਭਲੇ ਦੀ ਗੱਲ ਕਰਦੇ ਸਨ। Guru ravidass ji ਸਮਾਜ ਦਰਸ਼ਨ ਬਦਲਣ ਤੇ ਉਸਾਰਨ ਦੀ ਪ੍ਰੇਰਣਾ ਕਰਦੇ ਸਨ, ਕਿਉਂਕਿ ਉਹ ਸਮਾਂ ਤੁਰਕਾਂ ਅਤੇ ਪਠਾਣਾਂ ਦੇ ਰਾਜ ਵਿੱਚ ਅਰਾਜਕਤਾ, ਅਸਥਿਰਤਾ ਅਤੇ ਅਸ਼ਾਂਤੀ ਦਾ ਬੋਲਬਾਲਾ ਸੀ। ਦਿੱਲੀ ਦੀ ਸਲਤਨਤ ਕਮਜ਼ੋਰ ਹੋ ਚੁੱਕੀ ਸੀ, ਆਮ ਲੋਕਾਂ ਦੇ ਵਿੱਚ ਨਿਰਾਸ਼ਾ ਪੈਦਾ ਹੋ ਚੁੱਕੀ ਸੀ। Guru ravidass ji ਨੇ ਇਹਨਾਂ ਹਾਰਿਆਂ ਲਤਾੜਿਆਂ ਲੋਕਾਂ ਨੂੰ ਇੱਕ ਨਵਾਂ ਸੁਪਨਾ ਵਿਖਾਇਆ। Guru ravidass ji ਨੂੰ ਆਪਣੀ ਨੀਵੀਂ ਜਾਤ ਹੋਣ ਤੇ ਕਦੀ ਵੀ ਸ਼ਰਮ ਮਹਿਸੂਸ ਨਹੀਂ ਹੋਈ, ਸਗੋਂ ਉਹਨਾਂ ਨੇ ਗੁਰਬਾਣੀ ਵਿੱਚ ਆਪਣੀ ਨੀਵੀਂ ਜਾਤ ਹੋਣ ਦਾ ਬੜੇ ਮਿੱਠੇ ਅਤੇ ਭਾਵਪੂਰਤ ਤਰੀਕੇ ਨਾਲ ਪਰਿਚੈ ਦਿੱਤਾ ਹੈ। ਇੱਕ ਵਾਰ ਚਿਤੌੜ ਦੀ ਰਾਣੀ ਚਾਲਾ ਬਾਈ ਨੇ Guru ravidass ji ਅਤੇ ਹੋਰ ਪੰਡਤਾਂ ਨੂੰ ਆਪਣੇ ਮਹਿਲ ਵਿੱਚ ਬ੍ਰਹਮ ਭੋਜ ਲਈ ਬੁਲਾਇਆ। ਪੰਡਤਾਂ ਨੇ ਆਉਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਰਾਣੀ ਨੇ Guru ravidass ji ਨੂੰ ਵੀ ਬੁਲਾਇਆ ਸੀ। ਫੈਸਲਾ ਹੋਇਆ ਕਿ ਪਹਿਲਾਂ ਸਾਰੇ ਪੰਡਤ ਭੋਜਨ ਛਕਣਗੇ, ਉਸ ਤੋਂ ਬਾਅਦ Guru ravidass ji, ਕਿਉਂਕਿ Guru ravidass ji ਨੀਵੀਂ ਜਾਤੀ ਦੇ ਨਾਲ ਸੰਬੰਧ ਰੱਖਦੇ ਸਨ, ਜਿਨ੍ਹਾਂ ਨੂੰ ਬਰਾਬਰ ਬਿਠਾਉਣਾ ਬ੍ਰਾਹਮਣਾਂ ਨੂੰ ਮਨਜ਼ੂਰ ਨਹੀਂ ਸੀ। ਰਾਣੀ ਨੂੰ ਇਹ ਗੱਲ ਸਵੀਕਾਰ ਨਾ ਹੋਈ। ਜਿਸ ਵਕਤ ਭੋਜਨ ਦਾ ਸਮਾਂ ਆਇਆ, 108 ਪੰਡਤਾਂ ਦਾ ਭੋਜਨ ਪਰੋਸਿਆ ਗਿਆ। ਰਾਣੀ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਪਰ Guru ravidass ji ਨੇ ਕਿਹਾ, ਮੈਂ ਠੀਕ ਹਾਂ, ਮੈਂ ਬਾਅਦ ਵਿੱਚ ਭੋਜਨ ਛਕ ਲਵਾਂਗਾ। ਇਹ ਕਹਿ ਕੇ ਉਹ ਭਗਤੀ ਦੇ ਵਿੱਚ ਲੀਨ ਹੋ ਗਏ। ਜਿਸ ਵਕਤ ਪੰਗਤ ਵਿੱਚ ਭੋਜਨ ਛਕਣ ਲਈ ਪੰਡਤ ਬੈਠੇ ਤਾਂ ਹਰ ਪੰਡਤ ਦੀ ਥਾਲੀ ਵਿੱਚੋਂ Guru ravidass ji ਭੋਜਨ ਛਕਦੇ ਨਜ਼ਰ ਆਏ। ਪੰਡਾਲ ਦੇ ਵਿੱਚ ਰੌਲਾ ਪੈ ਗਿਆ। ਹਰ ਪੰਡਤ ਇਹੋ ਕਹਿ ਰਿਹਾ ਸੀ, Guru ravidass ji ਮੇਰੀ ਥਾਲੀ ਦੇ ਵਿੱਚੋਂ ਭੋਜਨ ਛਕ ਰਹੇ ਹਨ। ਪੰਡਤਾਂ ਦੇ ਆਗੂ ਸਮਝ ਗਏ ਕਿ ਇਹ ਭਗਤਾਂ ਦੀ ਉੱਚੀ ਅਵਸਥਾ ਵਿੱਚ ਪਹੁੰਚੇ ਗੁਰੂ ਹਨ। ਸਭ ਨੇ ਜਾ ਕੇ Guru ravidass ji ਦੇ ਪੈਰ ਛੂਏ ਅਤੇ ਮਾਫੀ ਮੰਗੀ। ਰਾਣੀ ਨੇ ਗੁਰੂ ਜੀ ਨੂੰ ਹਾਥੀ ਤੇ ਬਿਠਾ ਕੇ ਉੱਪਰ ਛਤਰ ਝੁਲਾਇਆ ਅਤੇ ਜਲੂਸ ਦੀ ਸ਼ਕਲ ਵਿੱਚ ਸਾਰੇ ਪਿੰਡਾਂ ਨੂੰ ਉਹਨਾਂ ਦੇ ਦਰਸ਼ਨ ਕਰਵਾਏ। ਇਸ ਵਕਤ ਇਹ ਸ਼ਬਦ ਉਸ ਪਰਮਾਤਮਾ ਦੀ ਵਡਿਆਈ 'ਚ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਉਚਾਰੇ ਗਏ। ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਤੇਰੇ। ਭਾਵ ਹੇ ਪ੍ਰਮਾਤਮਾ, ਤੇਰੀ ਕਿਰਪਾ ਨਾਲ ਮੇਰੇ ਸਿਰ ਤੇ ਛਤਰ ਝੁਲ ਰਿਹਾ ਹੈ, ਤੇਰੀ ਕਿਰਪਾ ਨਾਲ ਹੀ ਮੈਨੂੰ ਇੰਨਾ ਮਾਣ ਸਨਮਾਨ ਮਿਲ ਰਿਹਾ ਹੈ। Guru ravidass ji ਦਾ ਕਥਨ ਮਨ ਚੰਗਾ ਤੋ ਕਠੌਤੀ ਮੈਂ ਗੰਗਾ ਲਿਖ ਕੇ ਇਹ ਸਾਫ਼ ਕਰ ਦਿੱਤਾ ਕਿ ਅਗਰ ਇਨਸਾਨ ਦਾ ਦਿਲ ਸਾਫ਼ ਹੈ, ਇਨਸਾਨੀਅਤ ਹੈ, ਤਾਂ ਤੀਰਥਾਂ ਤੇ ਮੰਦਰਾਂ ਵਿੱਚ ਜਾਣ ਦੀ ਕੋਈ ਲੋੜ ਨਹੀਂ ਹੈ। ਰੱਬ ਨੂੰ ਖੁਸ਼ ਕਰਨ ਲਈ ਜਿਹੜੇ ਅਡੰਬਰ ਤੇ ਕਰਮਕਾਂਡ ਬ੍ਰਾਹਮਣਾਂ ਨੇ ਕਾਇਮ ਕੀਤੇ ਸਨ, ਇਹਨਾਂ ਨੇ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕੀਤਾ। Guru ravidass ji ਨੇ ਆਪਣੀ ਬਾਣੀ ਦੁਆਰਾ ਜਾਤ ਪਾਤ ਤੇ ਊਚ ਨੀਚ ਦਾ ਵਿਰੋਧ ਕੀਤਾ, ਜਿੱਥੇ ਆਪ ਜੀ ਨੇ ਆਪਣੇ ਪਵਿੱਤਰ ਜੀਵਨ ਅਤੇ ਨਾਮ ਬਾਣੀ ਨਾਲ ਅਨੇਕਾਂ ਪ੍ਰਾਣੀਆਂ ਦਾ ਪਾਰ ਉਤਾਰਾ ਕੀਤਾ, ਉੱਥੇ ਆਪ ਜੀਵਨ ਦੇ ਸ਼ੰਕਿਆਂ ਨੂੰ ਨਿਵਰਤ ਕਰਦੇ ਅਕਾਲ ਪੁਰਖ ਦੇ ਹੁਕਮ ਵਿੱਚ ਰਹਿੰਦੇ ਨੇਕ ਅਮਲਾਂ ਤੇ ਚੱਲਦਿਆਂ ਜੀਵਨ ਗੁਜ਼ਾਰਨ ਦਾ ਸੰਦੇਸ਼ ਦਿੰਦੇ ਸਨ। ਆਪ ਜੀ ਤਿਆਗੀ ਸੁਭਾਅ ਦੇ ਸਨ। ਜੋ ਵੀ ਆਪ ਜੀ ਦੇ ਕੋਲ ਆਉਂਦਾ, ਉਹ ਵੀ ਆਪ ਸੰਤਾਂ ਭਗਤਾਂ ਦੀਆਂ ਲੋੜਾਂ ਨੂੰ ਦੇਖਦੇ ਹੋਏ ਉਹਨਾਂ ਤੇ ਖਰਚ ਕਰ ਦਿੰਦੇ।
ਜਿਸ ਤੋਂ ਬਾਅਦ ਆਪ ਜੀ ਦੇ ਪਿਤਾ ਜੀ ਕਾਫੀ ਨਿਰਾਸ਼ ਵੀ ਹੋਏ। ਕਹਿੰਦੇ ਹਨ ਕਿ ਇੱਕ ਵਾਰੀ ਆਪ ਜੀ ਦੇ ਇੱਕ ਹਮਦਰਦ ਨੇ ਆਪ ਜੀ ਦੀ ਗਰੀਬੀ ਦੇਖੀ ਤਾਂ ਆਪ ਜੀ ਦੀ ਝੁੱਗੀ ਦੇ ਵਿੱਚ ਪਾਰਸ ਰੱਖ ਕੇ ਚਲੇ ਗਏ। ਕੁਝ ਦਿਨ ਬਾਅਦ ਉਹ ਵਾਪਸ ਆਏ ਤਾਂ ਸੋਚਿਆ ਕਿ ਹੁਣ ਗਰੀਬੀ ਤੋਂ ਛੁਟਕਾਰਾ ਪਾ ਲਿਆ ਹੋਵੇਗਾ, ਪਰ ਜਦ ਵਾਪਸ ਆ ਕੇ ਦੇਖਿਆ ਤਾਂ ਪਾਰਸ ਉਸੇ ਜਗ੍ਹਾ ਪਿਆ ਸੀ ਜਿਸ ਤਰ੍ਹਾਂ ਉਹ ਰੱਖ ਕੇ ਗਏ ਸਨ। 151 ਸਾਲ ਦੀ ਉਮਰ ਬਿਤਾ ਕੇ Guru ravidass ji Chittor ਵਿਖੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਵਿਰਾਜੇ। ਚਿੱਤੌੜ ਵਿਖੇ Guru ravidass ji ਦੀ ਯਾਦ ਵਿੱਚ ਮਹਾਨ ਯਾਦਗਾਰ ਸੁਸ਼ੋਭਿਤ ਹੈ। ਆਪ ਜੀ ਦੇ ਉੱਚੇ ਤੇ ਸੁੱਚੇ ਉਪਦੇਸ਼ ਸਮੁੱਚੀ ਜਾਤੀ ਲਈ ਚਾਨਣ ਮੁਨਾਰਾ ਬਣ ਕੇ ਰਾਹ ਦਿਖਾਉਂਦੇ ਰਹਿਣਗੇ।